shambhu ਬਾਰਡਰ ਦਾ ਤਾਜ਼ਾ ਹਾਲ, ਹਰਿਆਣੇ ਵਾਲੇ ਪਾਸਿਓਂ ਵੀ ਹਰਿਆਣੇ ਵਾਲਿਆਂ ਨੇ ਰਸਤੇ ਖੋਲ੍ਹਣੇ ਕੀਤੇ ਸ਼ੁਰੂ। ਦੇਖੋ ਕਿਸ ਤਰੀਕੇ ਨਾਲ ਹਾਈਵੇ ਨੂੰ ਚਲਾਉਣ ਦਾ ਕੰਮ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ Khabri dakia. ਜਿਵੇਂ ਕਿ ਤੁਸੀਂ ਜਾਣਦੇ ਹੋ, ਕੁਝ ਘੰਟੇ ਪਹਿਲਾਂ khanauri ਅਤੇ shambhu ਜਿਹੜੇ ਬਾਰਡਰ ਸੀ ਸਰਕਾਰ ਨੇ ਖਾਲੀ ਕਰਵਾਏ ਨੇ ਅਤੇ ਹੁਣ ਹਰਿਆਣੇ ਵਾਲੇ ਪਾਸੇ ਤੋਂ ਜਿਹੜੇ ਬੰਦ ਕਰੇ ਗਏ ਸੀ, ਹਰਿਆਣਾ ਵੀ ਹਰਕਤ ਦੇ ਵਿੱਚ ਆ ਗਿਆ ਹੈ ਤੇ ਹਰਿਆਣੇ ਨੇ ਵੀ ਹੁਣ ਆਪਣੇ ਵਾਲੇ ਪਾਸਿਓਂ ਹਾਈਵੇ ਨੂੰ ਸਾਫ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਜਿਹੜੀਆਂ ਰੋਕਾਂ ਲਗਾਈਆਂ ਹੋਈਆਂ ਸੀ ਉਹ ਉਹਨਾਂ ਨੇ ਹੁਣ ਉੱਥੋਂ ਜੀਸੀਬੀ ਦੇ ਨਾਲ ਹਟਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਤੁਹਾਨੂੰ ਪਤਾ ਹੈ ਕਿ ਕਿੱਡਾ ਵੱਡਾ ਪ੍ਰਬੰਧ ਕੀਤਾ ਗਿਆ ਸੀ ਹਰਿਆਣੇ ਵਾਲੇ ਪਾਸਿਓਂ ਕਿ ਕਿਸਾਨ ਅੱਗੇ ਨਾ ਜਾ ਸਕਣ। ਜਿਵੇਂ ਹੀ ਰਾਤ ਪੰਜਾਬ ਸਰਕਾਰ ਦੀ ਕਾਰਵਾਈ ਹੁੰਦੀ ਹੈ, ਪੰਜਾਬ ਸਰਕਾਰ ਨੇ ਕਿਸਾਨ ਇੱਥੋਂ ਹਟਾਏ, ਹਰਿਆਣਾ ਵੀ ਨਾਲ ਦੀ ਨਾਲ ਆਪਣੇ ਵਾਲੇ ਪਾਸਿਓਂ ਰੋਡ ਚਾਲੂ ਕਰਨਾ ਚਾਹੁੰਦਾ ਹੈ। ਜਲਦ ਤੋਂ ਜਲਦ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਉਹ ਠੀਕ ਕਰਨਾ ਚਾਹੁੰਦਾ ਹੈ। ਇਸੇ ਕਰਕੇ ਤੁਸੀਂ ਦੇਖ ਰਹੇ ਹੋ ਕਿ ਸਾਰਾ ਕੁਝ ਹਟਾ ਦਿੱਤਾ ਗਿਆ ਹੈ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਤਾਜ਼ੀਆਂ ਤਸਵੀਰਾਂ ਨੇ, ਤਾਜ਼ਾ ਵੀਡੀਓ ਹੈ। ਕੀ ਹਾਲ ਹੈ, ਕੀ ਸਥਿਤੀ ਹੈ, ਕੋਈ ਵੀ ਕਿਸਾਨ ਤੁਹਾਨੂੰ ਇੱਥੇ ਦਿਖਾਈ ਨਹੀਂ ਦੇ ਰਿਹਾ, ਕੋਈ ਵੀ ਕਿਸਾਨ ਇੱਥੇ ਮੌਜੂਦ ਨਹੀਂ ਹੈ, ਕਿਉਂਕਿ ਸਾਰੇ ਕਿਸਾਨ ਰਾਤ ਹੀ ਹਟਾ ਦਿੱਤੇ ਗਏ ਸੀ, ਚਾਹੇ khanauri ਹੋਵੇ ਜਾਂ shambhu ਹੋਵੇ। ਹੁਣ ਇਹ ਰੋਡ ਹੈ ਜਿਹੜਾ ਇੱਥੇ ਆਮ ਲੋਕਾਂ ਦੀ ਆਵਾਜਾਈ ਲਈ ਖੋਲ੍ਹਣਾ ਸ਼ੁਰੂ ਕਰ ਦਿੱਤਾ ਹੈ। ਤੁਹਾਨੂੰ ਪਤਾ ਹੈ shambhu ਬਾਰਡਰ ਤੇ ਕੀ ਸਥਿਤੀ ਸੀ ਅਤੇ ਪਹਿਲਾਂ khanauri ਦੀਆਂ ਤਸਵੀਰਾਂ ਵੀ ਤੁਸੀਂ ਨੇ ਦੇਖੀਆਂ ਨੇ ਕਿ ਬਿਲਕੁਲ ਬੰਦ ਸੀ। ਜਦੋਂ ਕਿਸੇ ਨੇ ਰਾਜਪੁਰੇ ਸਾਈਡ ਤੋਂ ਦਿੱਲੀ ਨੂੰ ਜਾਣਾ ਹੁੰਦਾ ਸੀ ਤਾਂ ਬਹੁਤ ਪਰੇਸ਼ਾਨੀ ਆਉਂਦੀ ਸੀ ਲੋਕਾਂ ਨੂੰ, ਲੋਕ ਪਿੰਡਾਂ ਵਿੱਚ ਦੀ ਹੋ ਕੇ ਲੰਘਦੇ ਸੀ ਕਿਉਂਕਿ shambhu ਕਾਫੀ ਸਮੇਂ ਤੋਂ ਬੰਦ ਪਿਆ ਸੀ। ਹੁਣ ਇਹ ਟਰਾਲੀਆਂ ਵੀ ਖੜੀਆਂ ਹੋਈਆਂ ਦੇਖ ਰਹੇ ਹੋ ਵਿੱਚ ਵਿੱਚ ਤੁਸੀਂ, ਪਰ ਕਿਸਾਨ ਇੱਥੇ ਤੁਹਾਨੂੰ ਨਜ਼ਰ ਨਹੀਂ ਆਉਂਦੇ। ਹੁਣ ਇਹ ਹਰਿਆਣੇ ਵਾਲੇ ਪਾਸਿਓਂ ਵੀ ਰਸਤੇ ਖੋਲ੍ਹਣੇ ਸ਼ੁਰੂ ਕਰ ਦਿੱਤੇ ਨੇ। ਲੋਕਾਂ ਦਾ ਇਤਰਾਜ਼ ਵੀ ਹੈ ਕਿ ਇਸ ਤਰੀਕੇ ਦੇ ਨਾਲ ਨਹੀਂ ਹਟਾਇਆ ਜਾਣਾ ਚਾਹੀਦਾ ਸੀ, ਕੋਈ ਹੋਰ ਹੱਲ ਲੱਭਣਾ ਚਾਹੀਦਾ ਸੀ ਸਰਕਾਰ ਨੂੰ। ਦੂਸਰੇ ਪਾਸੇ ਸਰਕਾਰਾਂ ਦਾ ਕਹਿਣਾ ਕਿ ਸਾਰੇ ਜਿਹੜੇ ਹੱਲ ਸੀ ਕਰਕੇ ਦੇਖ ਲਏ ਸੀ, ਹੋਰ ਕੋਈ ਚਾਰਾ ਨਹੀਂ ਬਚਿਆ ਸੀ, ਇਸੇ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਤਾਂ ਮਿੱਤਰੋ, ਤਾਜ਼ਾ ਵੀਡੀਓ ਦੇਖ ਰਹੇ ਹੋ, ਤਾਜ਼ਾ ਤਸਵੀਰਾਂ ਨੇ ਇਹ shambhu ਦਾ ਜਿਹੜਾ ਹਾਲ ਹੈ ਤੁਸੀਂ ਨੇ ਦੇਖ ਲਿਆ। ਧੰਨਵਾਦ।